Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਇੱਧਰ ਆ ਜਾਓ ਪਲੀਜ਼, ਇੱਧਰ ਆ ਕੇ ਬੈਠੋ ਜਿਨ੍ਹਾਂ ਦੇ ਕੋਲ ਪਰਚੀਆਂ ਹੈਗੀਆਂ। ਹੁਣੇ ਲੈ ਕੇ ਆਏ, ਉਹਨਾਂ ਦਾ ਨੰਬਰ ਕਾਫੀ ਲੇਟ ਆਊਗਾ ਥੋੜਾ।
ਹੋਰ।
ਇੱਥੋਂ ਵੀ ਠੀਕ ਹੈ, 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 ਵਧੀਆ।
ਅੱਧੇ ਘੰਟੇ ਬਾਅਦ ਦਿਖਾਣਾ ਮੈਨੂੰ ਦੁਬਾਰਾ। ਅੱਧੇ ਘੰਟੇ ਬਾਅਦ ਆ ਜਾਓ।
ਦੇਖ ਲੈਣਾ ਹੁਣ। ਹੋਰ ਜੀ, ਠੀਕ ਠਾਕ।
ਅੱਜ ਮੇਜਰ ਮਨਦੀਪ ਸਿੰਘ ਦੀ ਬਸਤੀ ਉੱਤੇ ਇਹ ਸਪੈਸ਼ਲ ਆਈ ਚੈੱਕਅਪ ਕੈਂਪ ਲੱਗਿਆ ਹੋਇਆ ਹੈ ਤੇ ਇਸ ਦੇ ਵਿੱਚ ਜਿੰਨੇ ਵੀ ਅੱਖਾਂ ਦੀਆਂ ਬਿਮਾਰੀਆਂ ਹੈ, ਉਸ ਸੰਬੰਧੀ ਜਿਹੜੇ ਹੈਗਾ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੇਸ਼ੈਂਟਸ ਨੂੰ ਫ੍ਰੀ ਐਨਕਾਂ ਵਗੈਰਾ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋੜਵੰਦ ਪੇਸ਼ੈਂਟਸ ਹੋਣਗੇ, ਉਹਨਾਂ ਦੇ ਜਿਹੜੇ ਆਪਰੇਸ਼ਨ ਹੈ ਇਹ ਸੁਸਾਇਟੀ ਵੱਲੋਂ ਬਾਅਦ ਵਿੱਚ ਕਰਾਏ ਜਾਣੇ ਨੇ। ਉਹਨਾਂ ਦੀ ਲਿਸਟ ਵਗੈਰਾ ਤਿਆਰ ਹੋ ਰਹੀ ਹੈ ਤੇ ਸਾਰੇ ਹੀ ਪੇਸ਼ੈਂਟਸ ਬਹੁਤ ਆਰਾਮ ਦੇ ਨਾਲ ਆਪਣਾ ਵਧੀਆ ਚੈੱਕਅਪ ਕਰਾ ਰਹੇ ਨੇ। Thank you.
ਉਦਘਾਟਨ ਹੋ ਰਿਹਾ ਹੈ ਤੇ ਸ਼ਰਧਾਂਜਲੀ ਵੀ ਭੇਟ ਕਰਨੀ ਹੈ ਨਾਲ ਜਿੰਨੇ ਆਏ ਹੋਏ ਸੱਜਣ ਹਨ।
ਆਜੋ, ਅੱਗੇ ਆ ਜਾਓ, ਤੁਸੀਂ ਵੀ ਅੱਗੇ ਆ ਜਾਓ। ਹਾਂਜੀ ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਤੇ ਦੋ ਜਿਹੜੇ ਸ਼ਬਦ।
ਆਜੋ ਕਿ ਅੱਜ ਤੁਸੀਂ।
ਸਰ, ਅੱਜ ਦੇ ਪ੍ਰੋਗਰਾਮ ਤੇ ਦੋ ਜਿਹੜੇ ਸ਼ਬਦ।
ਸਾਡੇ ਇਸ ਨਵਾਂ ਸ਼ਹਿਰ ਦੇ ਇਲਾਕੇ ਦੇ ਮੇਜਰ ਮਨਦੀਪ ਸਿੰਘ ਜੀ, ਜੋ ਲਗਭਗ ਚਾਰ ਸਾਲ ਪਹਿਲਾਂ ਸ਼ਹੀਦ ਹੋ ਗਏ ਸਨ, ਉਹਨਾਂ ਦੀ ਯਾਦ ਨੂੰ, ਉਹਨਾਂ ਨੂੰ ਇਸ ਇਲਾਕੇ ਦਾ ਮਾਣ ਮਹਿਸੂਸ ਕਰਾਉਣ ਨੂੰ ਉਹਨਾਂ ਦੇ ਪਰਿਵਾਰ ਨੇ ਜੋ ਉਪਰਾਲਾ ਕੀਤਾ, ਉਹ ਬਹੁਤ ਹੀ ਸ਼ਲਾਘਾਯੋਗ ਆ। ਉਹਨਾਂ ਦੇ ਨਾਮ ਤੇ ਟਰਸਟ ਬਣਾ ਕੇ ਹਰੇਕ ਸਾਲ, ਜਿਵੇਂ ਪਿਛਲੇ ਸਾਲ ਕੈਂਸਰ ਦਾ ਚੈੱਕਅਪ ਸੀ, ਇਸ ਸਾਲ ਉਹਨਾਂ ਦੀ ਯਾਦ ਦੇ ਵਿੱਚ ਅੱਖਾਂ ਦੇ ਕੈਂਪ ਲੱਗਿਆ ਹੋਇਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੈ ਕਿ ਇਲਾਕੇ ਦੀਆਂ ਬਹੁਤ ਹੀ ਲੋੜਵੰਦ, ਜਿਨ੍ਹਾਂ ਨੂੰ ਅੱਖਾਂ ਦੇ ਇਲਾਜ ਦੀ ਲੋੜ ਸੀ, ਉਹ ਅੱਜ ਹੋ ਰਿਹਾ ਆ।
ਸੋ ਪਰਮਾਤਮਾ ਨੇ ਜਦੋਂ ਸਾਨੂੰ ਦੁੱਖ ਦਾ ਸਮਾਂ ਵੀ ਆਉਂਦਾ ਆ ਤੇ ਉਸ ਦੁੱਖ ਨੂੰ ਵੀ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਿਆਂ ਦੇ ਨਾਲ ਮਿਲ ਬੈਠ ਕੇ ਇਹ ਆਪਣਾ ਦੁੱਖ ਸਾਂਝਾ ਕਰਨ ਦਾ ਬਹੁਤ ਇੱਕ ਨੇਕ ਉਪਰਾਲਾ ਹੈ। ਔਰ ਉਹਨਾਂ ਨੇ ਜੋ ਇਸ ਟਰਸਟ ਨੂੰ ਬਣਾਇਆ, ਇੱਕ ਲੰਬੇ ਸਦੀਵ ਕਾਲ ਦੇ ਲਈ ਅਸੀਂ ਸ਼ਹੀਦ ਮੇਜਰ ਸਿੰਘ ਹੋਣਾਂ ਨੂੰ ਯਾਦ ਰੱਖਾਂਗੇ ਔਰ ਉਹਨਾਂ ਦੀਆਂ ਇਸ ਦੇਸ਼ ਪ੍ਰਤੀ ਜੋ ਕੁਰਬਾਨੀ ਹੈ ਉਹਨੂੰ ਕਦੇ ਵੀ ਨਹੀਂ ਇਹ ਇਲਾਕਾ ਵਿਸਾਰੇਗਾ। ਔਰ ਅਜਿਹੇ ਮੈਡੀਕਲ ਕੈਂਪ ਹਮੇਸ਼ਾ ਹੀ ਅਸੀਂ ਇਸ ਪਰਿਵਾਰ ਦੇ ਨਾਲ, ਇਸ ਇਲਾਕੇ ਦੇ ਨਾਲ ਖੜ੍ਹੇ ਹਾਂ। ਔਰ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਜਿਵੇਂ ਸਾਡੇ ਡੀ ਓ ਸਾਹਿਬ, ਪੂਰਾ ਪਰਿਵਾਰ ਇਸ ਸਕੂਲ ਨੂੰ ਚਲਾਉਣ ਲਈ ਬਹੁਤ ਤਤਪਰ ਆ ਸਾਨੂੰ, ਕਿਉਂਕਿ ਵਿੱਦਿਆ ਹੀ ਇੱਕ ਅਜਿਹਾ ਸਾਧਨ ਹੈ ਅੱਜ ਦੇ ਸਮੇਂ ਦੇ ਵਿੱਚ। ਜਦੋਂ ਪੁਰਾਣੇ ਸਮੇਂ ਦੇ ਵਿੱਚ ਕਿਸੇ ਨੂੰ ਪੁੱਛਿਆ ਜਾਂਦਾ ਸੀ ਤਾਂ ਉਦੋਂ ਉਹਦੇ ਐਸਟ ਪੁੱਛਿਆ ਜਾਂਦਾ ਸੀ ਕਿ ਇਹਨਾਂ ਕੋਲ ਜ਼ਮੀਨ, ਜਾਇਦਾਦ, ਕੀ ਦੁਕਾਨ, ਕਾਰੋਬਾਰ ਆ। ਅੱਜ ਦਾ ਉਹ ਸਮਾਂ ਆ ਜਿਸ ਦੇ ਵਿੱਚ ਸਭ ਤੋਂ ਵੱਡੀ ਲਿਆਕਤ ਜਿਹੜੀ ਆ ਉਹ ਮਨੁੱਖ ਦੀ ਜਿਹੜੀ ਐਜੂਕੇਸ਼ਨ ਆ। ਸੋ ਸਾਨੂੰ ਜਿਵੇਂ ਇਹ ਪਰਿਵਾਰ ਇਸ ਇਲਾਕੇ ਦੀ ਭਲਾਈ ਲਈ ਚੰਗੇ ਕੰਮ ਕਰਦਾ, ਅਸੀਂ ਵੀ ਇਹਨਾਂ ਦੇ ਨਾਲ ਹਮੇਸ਼ਾ ਹੀ ਕਰੀਏ। ਮੈਂ ਸਾਰਿਆਂ ਦੇ ਇੱਥੇ ਆਉਣ ਦਾ ਧੰਨਵਾਦ ਕਰਦਾ ਔਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਮਨਦੀਪ ਸਿੰਘ ਦੀ ਬਰਸੀ ਉੱਤੇ ਇਹ ਸਪੈਸ਼ਲ ਆਈ ਚੈੱਕਅਪ ਕੈਂਪ ਲੱਗਿਆ ਹੋਇਆ ਹੈ ਤੇ ਇਸ ਦੇ ਵਿੱਚ ਜਿੰਨੇ ਵੀ ਅੱਖਾਂ ਦੀਆਂ ਬਿਮਾਰੀਆਂ ਹੈ, ਉਸ ਸੰਬੰਧੀ ਜਿਹੜੇ ਹੈਗਾ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੇਸ਼ੈਂਟਸ ਨੂੰ ਫ੍ਰੀ ਐਨਕਾਂ ਵਗੈਰਾ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋੜਵੰਦ ਪੇਸ਼ੈਂਟਸ ਹੋਣਗੇ, ਉਹਨਾਂ ਦੇ ਜਿਹੜੇ ਆਪਰੇਸ਼ਨ ਹੈ ਇਹ ਸੁਸਾਇਟੀ ਵੱਲੋਂ ਬਾਅਦ ਵਿੱਚ ਕਰਾਏ ਜਾਣੇ ਨੇ। ਉਹਨਾਂ ਦੀ ਲਿਸਟ ਵਗੈਰਾ ਤਿਆਰ ਹੋ ਰਹੀ ਹੈ ਤੇ ਸਾਰੇ ਹੀ ਪੇਸ਼ੈਂਟਸ ਬਹੁਤ ਆਰਾਮ ਦੇ ਨਾਲ ਆਪਣਾ ਵਧੀਆ ਚੈੱਕਅਪ ਕਰਾ ਰਹੇ ਨੇ। Thank you.
ਭਾਰਤੀ ਸਿਪਾਹੀਆਂ ਨੂੰ ਸਲਾਮ, ਜੈ ਜਵਾਨ। ਮੈਂ ਦਿਲਬਾਗ ਸਿੰਘ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ। ਮੇਰਾ ਬੇਟਾ ਜੋ ਫੌਜ ਵਿੱਚ ਮੇਜਰ ਸੀ, ਜਿਹੜਾ ਕਿ ਔਨ ਡਿਊਟੀ ਸੀ, ਜਿਨ੍ਹਾਂ ਦੀ ਔਨ ਡਿਊਟੀ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਦੇ ਵਿੱਚ ਮੌਕੇ 'ਤੇ ਹੀ ਮੌਤ ਹੋ ਗਈ ਸੀ ਸੱਤ ਦਸੰਬਰ ਵੀਹ ਸੌ ਇੱਕੀ ਨੂੰ। ਅਸੀਂ ਫਿਰ ਅਗਸਤ ਵੀਹ ਸੌ ਬਾਈ ਦੇ ਵਿੱਚ ਇੱਕ ਸੁਸਾਇਟੀ ਬਣਾਈ ਉਹਦੇ ਨਾਂ 'ਤੇ, ਮੇਜਰ ਮਨਦੀਪ ਸਿੰਘ ਵੈੱਲਫੇਅਰ ਸੁਸਾਇਟੀ, ਜਿਹੜੀ ਕਿ ਲੋਕ ਭਲਾਈ ਦੇ ਕੰਮ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚ ਐਜੂਕੇਸ਼ਨ ਨੂੰ ਜਾਗ ਬੜਾਵਾ ਦੇਣਾ, ਵਿਦਿਆਰਥੀਆਂ ਨੂੰ ਐਜੂਕੇਸ਼ਨ ਦੇ ਲਈ ਜਾਗਰੂਕ ਕਰਨਾ, ਹੌਸਲਾ ਦੇਣਾ, ਉਤਸ਼ਾਹਿਤ ਕਰਨਾ। ਵਾਤਾਵਰਨ ਸੰਭਾਲ ਦੇ ਲਈ ਅਸੀਂ ਪਿੱਪਲ, ਬੋਹੜ, ਪਿਲਕਣ ਅਤੇ ਨਿੰਮ ਜਿਹੜੇ ਆ ਜੋ ਲੰਬਾ ਸਮਾਂ ਸ- ਸਮਾਜ ਦੀ ਸੇਵਾ ਕਰਦੇ ਨੇ, ਉਹ ਅਸੀਂ ਲਗਵਾ ਰਹੇ ਹਾਂ, ਲਗਾਏ ਵੀ ਨੇ। ਅਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਕਰਾਈਆਂ ਨੇ, ਟੈਲੀ ਕੀ ਟੂਰਨਾਮੈਂਟ ਕਰਾਏ ਨੇ ਅਤੇ ਕਰਾ ਰਹੇ ਹਾਂ। ਅਤੇ ਕਿਉਂਕਿ ਮੇਰਾ ਬੇਟਾ ਜਿਹੜਾ ਇੱਕ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋਈ ਹੈ, ਇਸ ਕਰਕੇ ਅਸੀਂ ਲੋਕਾਂ ਨੂੰ ਸੜਕ ਦੇ ਉੱਤੇ ਸੁਰੱਖਿਅਤ ਚੱਲਣ ਲਈ ਵੀ ਜਾਗਰੂਕ ਕਰਦੇ ਹਾਂ। ਪਹਿਲੇ ਦੋ ਸਾਲ ਅਸੀਂ ਪਹਿਲੀਆਂ ਦੋ ਬਰਸੀਆਂ ਦੇ ਵਿੱਚ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਕੁਇਜ਼ ਕਰਾਏ ਨੇ ਟ੍ਰੈਫਿਕ ਦੇ ਉੱਤੇ, ਬੜਾ ਫਾਇਦਾ ਹੋਇਆ। ਅਤੇ ਹੁਣ ਸਾਡਾ ਇੱਕ ਪ੍ਰੋਜੈਕਟ ਸ਼ੁਰੂ ਹੋ ਰਿਹਾ ਜਿਹੜਾ ਅਸੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਜਾਗਰੂਕ ਕਰਾਂਗੇ, ਸੀਨੀਅਰ ਸੈਕੰਡਰੀ ਸਕੂਲਾਂ 'ਚ ਹਾਈ ਜਾ ਕੇ, ਤਾਂ ਕਿ ਜਿਹੜੇ ਬੱਚੇ ਆ ਉਹ ਸੜਕ ਦੇ ਉੱਤੇ ਸੇਫ ਚੱਲਣ, ਆਪ ਬਚਣ ਅਤੇ ਦੂਜਿਆਂ ਨੂੰ ਬਚਾਉਣ। ਇਸ ਤੋਂ ਇਲਾਵਾ ਅਸੀਂ ਸਿਹਤ ਦੇ ਪ੍ਰਤੀ ਲੋਕਾਂ ਦੇ ਬੜੇ ਜਾਗਰੂਕ ਹਾਂ। ਅਸੀਂ ਹਰੇਕ ਹਰ ਬਰਸੀ ਦੇ ਉੱਤੇ ਮੈਡੀਕਲ ਕੈਂਪ, ਦੰਦਾਂ ਦਾ ਕੈਂਪ ਅਤੇ ਅੱਖਾਂ ਦਾ ਕੈਂਪ, ਦੂਜਾ ਤੀਸਰੀ ਬਰਸੀ 'ਤੇ ਅੱਖਾਂ ਦਾ ਕੈਂਪ ਲਵਾਇਆ ਸੀ ਦੂਸਰੀ ਬਰਸੀ 'ਤੇ। ਤੀਜੀ ਬਰਸੀ 'ਤੇ ਅਸੀਂ ਫ੍ਰੀ ਕੈਂਸਰ ਚੈੱਕਅਪ ਕੈਂਪ ਲਵਾਇਆ ਸੀ ਪਿਛਲੇ ਸਾਲ, ਅਤੇ ਅੱਜ ਫਿਰ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਜਿਹੜਾ ਲੱਗ ਰਿਹਾ, ਜਿਹਦੇ ਵਿੱਚ ਚੈੱਕਅਪ, ਅੱਖਾਂ ਦੀਆਂ ਦਵਾਈਆਂ, ਐਨਕਾਂ ਅਤੇ ਆਪਰੇਸ਼ਨ ਬਿਲਕੁਲ ਫ੍ਰੀ ਕਰਾਏ ਜਾਣਗੇ। ਸੋ ਇਹ ਅਸੀਂ ਜਿੰਨੀ ਕੁ ਸਾਡੀ ਕੋਸ਼ਿਸ਼ ਹੈ ਸੁਸਾਇਟੀ ਦੀ ਮੈਂਬਰਾਂ ਦੇ ਹਿਸਾਬ ਦੇ ਨਾਲ, ਮੈਂਬਰਾਂ ਦੀ ਜੋ ਸਲਾਹ ਦੇ ਨਾਲ ਅਸੀਂ ਜੋ ਕਰ ਰਹੇ ਹਾਂ। ਐਕਚੁਅਲੀ ਸਾਡਾ ਜੋ ਪ੍ਰੋਜੈਕਟ ਹੈ, ਇਹ ਸਾਡੀ ਸ਼ੁਰੂਆਤ ਹੈ। ਐਕਚੁਅਲੀ ਜੋ ਅਸੀਂ ਲੰਬੇ ਸਮੇਂ ਦਾ ਪ੍ਰੋਜੈਕਟ ਚਲਾਉਣਾ ਚਾਹੁੰਦੇ ਹਾਂ, ਉਹ ਲੋਕਾਂ ਨੂੰ ਸਿਹਤ ਜਿਹੜੀ ਆ ਕਹਿ ਲਈਏ ਸਿੱਖਿਆ, ਇੱਕ ਵੱਡਾ ਯੂਨੀਵਰਸਿਟੀ ਜਾਂ ਕਾਲਜ ਬਣਾਵਾਂਗੇ ਜਿੱਥੇ ਸਿੱਖਿਆ ਦਾ ਪ੍ਰਦਾਨ ਕਰਾਵਾਂਗੇ ਅਤੇ ਬਾਅਦ ਦੇ ਨਾਲ ਐਜੂਕੇਸ਼ਨ, ਦੋਨਾਂ ਵਿਸ਼ਿਆਂ ਨੂੰ ਅਸੀਂ ਪ੍ਰਮੋਟ ਕਰਨਾ ਚਾਹਾਂਗੇ। ਅਤੇ ਇਸ ਲਈ ਅਸੀਂ ਜੋ ਆਪਣੇ ਸਾਡੀ ਸੁਸਾਇਟੀ ਜੋ ਬਣੀ ਹੈ, ਜੋ ਕਰ ਰਹੀ ਹੈ, ਸਾਨੂੰ ਤਸੱਲੀ ਹੈ ਕਿ ਅਸੀਂ ਸਮਾਜ ਸੇਵਾ ਜਿਹੜੀ ਹੈ ਕਰ ਰਹੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਜਵਾਨ।
ਮਾਤਾ ਜੀ ਨੂੰ ਬੁਲਾਓ। Thank you sir. ਹਾਂਜੀ ਢਾਂਡਾ ਸਾਹਿਬ। ਹੇਮਪ੍ਰੀਤ, ਤੁਸੀਂ ਮੰਮਾ ਦੇ ਨਾਲ ਹੋ ਜਾਓ, ਚਲੋ ਮੈਡਮ ਨੂੰ ਨਾਲ। ਮਨਜੀਤ ਮੈਡਮ, ਤੁਸੀਂ ਵੀ ਕਰ ਲਓ ਜਲਦੀ ਜਲਦੀ, ਫਿਰ ਤੁਸੀਂ ਆਪਣੀ ਡਿਊਟੀ 'ਤੇ ਬੈਠਣਾ। ਹੋਰ ਵੀ ਜਿੰਨੇ ਸਾਡੇ ਸਾਰੇ ਸੱਜਣ ਆਏ ਹਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।